ਸਤਿ ਸ਼੍ਰੀ ਅਕਾਲ। ਅੱਜ ਹੈ ਜੀ ਛੇ ਦਸੰਬਰ ਦੋ ਹਜ਼ਾਰ ਤੇਈ ਤੇ ਅੱਜ ਬਾਸਮਤੀ ਦੇ ਭਾਅ ਮੰਡੀਆਂ ਦੇ ਵਿੱਚ ਕੀ ਰਹੇ ਨੇ, ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਸ ਜਾਣਕਾਰੀ ਵੱਲ ਲਿਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਅਪੀਲ ਹੈ ਕਿ ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਦੇਖ ਰਹੇ ਹੋ ਤਾਂ ਪੇਜ ਨੂੰ ਫਾਲੋ ਕਰ ਲਓ ਤੇ ਜੇਕਰ YouTube ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸੋ ਸਭ ਤੋਂ ਪਹਿਲਾਂ ਆਪਾਂ ਮੁਕਤਸਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਅੱਜ ਰਿਹਾ ਉਹ ਉਣੰਜਾ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਚੌਦਾਂ ਸੌ ਇੱਕ ਦਾ ਭਾਅ ਜਿਹੜਾ ਦੱਸਿਆ ਗਿਆ ਉਹ ਸੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਦੱਸਿਆ ਗਿਆ। ਇਸੇ ਤਰ੍ਹਾਂ ਹੀ ਸੋਲਾਂ ਸੌ ਬਾਨਵੇਂ ਦਾ ਭਾਅ ਸੀ ਜਿਹੜਾ ਇਕਤਾਲੀ ਸੌ ਪੱਚੀ ਰੁਪਏ ਤੇ ਅਠਾਰਾਂ ਸੰਤਾਲੀ ਦਾ ਭਾਅ ਉਨਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਸਤਾਰਾਂ ਅਠਾਰਾਂ ਦੇ ਕੰਬਾਈਨ ਨਾਲ ਕੱਟੀ ਹੋਈ ਦਾ ਭਾਅ ਦੀ ਗੱਲ ਕਰੀਏ ਤਾਂ ਉਹ ਸੰਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਵਿਕਿਆ ਜੀ। ਤੇ ਉਧਰ ਮਾਨਸਾ ਦੀ ਬਰੇਟਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਪੰਜ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਲੁਧਿਆਣਾ ਦੀ ਖੰਨਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਦਾ ਭਾਅ ਉਣੰਜਾ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਰਿਹਾ। ਨਾਲ ਹੀ ਅੰਮ੍ਰਿਤਸਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅਠਾਰਾਂ ਸੰਤਾਲੀ ਦਾ ਭਾਅ ਅਠੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੇ ਪੰਦਰਾਂ ਸੌ ਨੌ ਦਾ ਭਾਅ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਗਿਆਰਾਂ ਇੱਕੀ ਦਾ ਭਾਅ ਇੱਥੇ ਕੰਬਾਈਨ ਨਾਲ ਕੱਟੀ ਹੋਈ ਦਾ ਉਣੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਹੱਥ ਨਾਲ ਕਟਾਈ ਕੀਤੀ ਦਾ ਇਕਵੰਜਾ ਸੌ ਦਸ ਰੁਪਏ ਪ੍ਰਤੀ ਕੁਆਂਟਲ ਰਿਹਾ। ਜੇਕਰ ਇੱਥੇ ਪੀ ਸੈਵਨ ਦੇ ਭਾਅ ਦੀ ਗੱਲ ਕਰੀਏ ਤਾਂ ਪੀ ਸੈਵਨ ਦਾ ਭਾਅ ਜਿਹੜਾ ਦੋਸਤੋ ਇੱਥੇ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਪੰਦਰਾਂ ਸੌ ਨੌ ਦਾ ਭਾਅ ਜਿਹੜਾ ਹੱਥ ਨਾਲ ਕੱਟੀ ਹੋਈ ਦਾ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੇ ਅਠਾਰਾਂ ਪਚਾਸੀ ਦਾ ਭਾਅ ਹੱਥ ਨਾਲ ਕਟਾਈ ਕੀਤੀ ਦਾ ਛਿਆਲੀ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਜੇਕਰ ਫਾਜ਼ਿਲਕਾ ਦੀ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਅਠਤਾਲੀ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਤਰਨਤਾਰਨ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਗਿਆਰਾਂ ਇੱਕੀ ਦਾ ਭਾਅ ਕੰਬਾਈਨ ਨਾਲ ਕੱਟੀ ਹੋਈ ਦਾ ਇਕਵੰਜਾ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਹੱਥ ਨਾਲ ਕਟਾਈ ਕੀਤੀ ਦਾ ਤਰਵੰਜਾ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਰਿਹਾ। ਸਤਾਰਾਂ ਅਠਾਰਾਂ ਦੇ ਜੇਕਰ ਭਾਅ ਦੀ ਗੱਲ ਕਰੀਏ ਤਾਂ ਉਣੰਜਾ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਕੰਬਾਈਨ ਨਾਲ ਕੱਟੀ ਹੋਈ ਦਾ ਤੇ ਹੱਥ ਨਾਲ ਕਟਾਈ ਕੀਤੀ ਦਾ ਇਕਵੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਨਾਲ ਹੀ ਪੀ ਸੈਵਨ ਦੇ ਭਾਅ ਦੀ ਗੱਲ ਕਰੀਏ ਤਾਂ ਇੱਥੇ ਪੀ ਸੈਵਨ ਹੈ ਜਿਹੜਾ ਉਹ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਵਿਕਿਆ ਤੇ ਪੰਦਰਾਂ ਸੌ ਨੌ ਦਾ ਜਿਹੜਾ ਭਾਅ ਰਿਹਾ ਉਹ ਇਕਤਾਲੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਰਿਹਾ। ਅਠਾਰਾਂ ਸੰਤਾਲੀ ਦਾ ਭਾਅ ਜਿਹੜਾ ਹੱਥ ਨਾਲ ਕਟਾਈ ਕੀਤੀ ਦਾ ਚਾਰ ਹਜ਼ਾਰ ਚੁਹੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਨਾਲ ਹੀ ਪੰਜਾਬ ਦੀ ਕੋਟਕਪੂਰਾ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅਠਾਰਾਂ ਸੰਤਾਲੀ ਦਾ ਭਾਅ ਜਿਹੜਾ ਅਠੱਤੀ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਤੇ ਚੌਦਾਂ ਸੌ ਇੱਕ ਦਾ ਭਾਅ ਪੰਤਾਲੀ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਹੋਰਨਾਂ ਮੰਡੀਆਂ ਦੀ ਗੱਲ ਕਰੀਏ ਪੰਜਾਬ ਤੋਂ ਬਾਹਰ ਦੀਆਂ ਦੀ ਤਾਂ ਨਰਵਾਣਾ ਮੰਡੀ ਦੇ ਵਿੱਚ ਜਿਹੜਾ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਤੇ ਕਲੈਤ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਭਾਅ ਸੰਤਾਲੀ ਸੌ ਵੀਹ ਸੰਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਰਤੀਆ ਮੰਡੀ ਦੀ, ਤਾਂ ਇੱਥੇ ਚੌਦਾਂ ਸੌ ਇੱਕ ਦਾ ਭਾਅ ਸੀ ਜਿਹੜਾ ਉਣੰਜਾ ਸੌ ਇਕੱਤੀ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ ਤੇ P B ਸੱਤ ਇੱਕ P B ਇੱਕ ਦਾ ਭਾਅ ਜਿਹੜਾ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਇੱਥੇ ਪੰਤਾਲੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ ਤੇ ਗਿਆਰਾਂ ਇੱਕੀ ਦਾ ਭਾਅ ਛਿਆਲੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਟੋਹਾਣਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਨੌਂ ਦਾ ਭਾਅ ਇਕਤਾਲੀ ਸੌ ਪੱਚੀ ਰੁਪਏ ਤੇ ਚੌਦਾਂ ਸੌ ਇੱਕ ਦਾ ਭਾਅ ਪੰਜ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਗਿਆਰਾਂ ਇੱਕੀ ਦੇ ਭਾਅ ਦੀ ਜੇਕਰ ਗੱਲ ਕਰੀਏ ਇੱਥੇ ਤਾਂ ਉਣੰਜਾ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਤੇ ਅਠਾਰਾਂ ਸੰਤਾਲੀ ਦਾ ਭਾਅ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੇ ਅਠਾਰਾਂ ਪਚਾਸੀ ਦਾ ਭਾਅ ਜਿਹੜਾ ਰਿਹਾ ਕੰਬਾਈਨ ਨਾਲ ਕੱਟੀ ਹੋਈ ਦਾ ਛਿਆਲੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਤਾਂ ਦੋਸਤੋ, ਇਹ ਸੀ ਅੱਜ ਦੇ ਮੰਡੀਆਂ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।